ਸਤਿ ਸ਼੍ਰੀ ਅਕਾਲ, ਮੈਂ ਹਾਂ jasvir ਤੇ tv punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕੀ ਰਾਸ਼ਟਰਪਤੀ Donald Trump ਦੀ ਸਿਹਤ ਰਿਪੋਰਟ ਜਾਰੀ ਕੀਤੀ ਗਈ ਹੈ। ਟਰੰਪ ਨੇ Walter Reed National Military Medical Center ਵਿਖੇ ਸਿਹਤ ਜਾਂਚ ਕਰਵਾਈ। ਇਸ ਤੋਂ ਬਾਅਦ ਉਹਨਾਂ ਦੇ ਸਰੀਰ ਦੇ ਵੱਖ-ਵੱਖ ਮਾਪਦੰਡਾਂ ਦੀਆਂ ਰਿਪੋਰਟਾਂ ਜਾਰੀ ਕੀਤੀਆਂ ਗਈਆਂ ਨੇ। ਡਾਕਟਰਾਂ ਨੇ ਟਰੰਪ ਦੇ ਦਿਲ ਬਾਰੇ ਇੱਕ ਹੈਰਾਨ ਕਰਨ ਵਾਲਾ ਖੁਲਾਸਾ ਕੀਤਾ ਹੈ। ਉਹਨਾਂ ਨੇ ਦੱਸਿਆ ਕਿ ਟਰੰਪ ਦਾ ਦਿਲ ਪੂਰੀ ਤਰ੍ਹਾਂ ਸਿਹਤਮੰਦ ਹੈ ਤੇ ਆਪਣੀ ਮੌਜੂਦਾ ਉਮਰ ਤੋਂ ਚੌਦਾਂ ਸਾਲ ਛੋਟਾ ਹੈ। ਡਾਕਟਰਾਂ ਨੇ ਕਿਹਾ ਹੈ ਕਿ ਭਾਵੇਂ ਟਰੰਪ ਉਣਾਸੀ ਸਾਲ ਦੇ ਨੇ, ਪਰ ਉਹਨਾਂ ਦਾ ਦਿਲ ਅਜੇ ਵੀ ਚੌਦਾਂ ਸਾਲ ਛੋਟਾ ਹੈ ਤੇ ਉਹਨਾਂ ਦੀ ਉਮਰ ਨਾਲੋਂ ਸਿਹਤਮੰਦ ਹੈ। ਉਹਨਾਂ ਦੇ ਹੋਰ ਮਹੱਤਵਪੂਰਨ ਮਾਪਦੰਡ ਵੀ ਦੱਸੇ ਜਾ ਰਹੇ ਨੇ। ਟਰੰਪ ਦੇ ਡਾਕਟਰਾਂ ਨੇ ਕਿਹਾ ਹੈ ਕਿ ਰਾਸ਼ਟਰਪਤੀ ਪੂਰੀ ਤਰ੍ਹਾਂ ਨਾਲ ਸਿਹਤਮੰਦ ਨੇ। ਟਰੰਪ ਨੇ ਸ਼ੁੱਕਰਵਾਰ ਨੂੰ ਮੈਰੀਲੈਂਡ ਦੇ ਬੈਥੇਸਡਾ ਦੇ ਹਸਪਤਾਲ 'ਚ ਲਗਭਗ ਤਿੰਨ ਘੰਟੇ ਬਿਤਾਏ, ਜਿਸ ਨੂੰ ਉਹਨਾਂ ਦੇ ਡਾਕਟਰ ਨੇਵੀ ਕੈਪਟਨ ਸੀਨ ਬਾਰਬਾਬੇਲਾ ਨੇ ਰੂਟੀਨ ਚੈੱਕਅਪ ਦੱਸਿਆ। ਇਸ ਸਮੇਂ ਦੌਰਾਨ ਟਰੰਪ ਨੇ ਆਪਣੇ ਸਾਲਾਨਾ ਫਲੂ ਅਤੇ ਕੋਵਿਡ ਉੱਨੀ ਬੂਸਟਰ ਟੀਕੇ ਵੀ ਲਗਾਏ। ਡਾਕਟਰ ਬਾਰਬਾਬੇਲਾ ਨੇ ਸ਼ੁੱਕਰਵਾਰ ਰਾਤ ਨੂੰ ਵਾਈਟ ਹਾਊਸ ਵੱਲੋਂ ਜਾਰੀ ਕੀਤੇ ਗਏ ਇੱਕ ਮੀਮੋ 'ਚ ਲਿਖਿਆ, ਰਾਸ਼ਟਰਪਤੀ Donald Trump ਦੀ ਸਿਹਤ ਬਹੁਤ ਵਧੀਆ ਹੈ। ਉਹਨਾਂ ਦਾ ਦਿਲ, ਫੇਫੜੇ, ਦਿਮਾਗੀ ਪ੍ਰਣਾਲੀ ਤੇ ਹੋਰ ਮਹੱਤਵਪੂਰਨ ਅੰਗ ਸਾਰੇ ਸਿਹਤਮੰਦ ਨੇ। ਉਹਨਾਂ ਕਿਹਾ ਕਿ ਟਰੰਪ ਦੀ ਐਡਵਾਂਸਡ ਇਮੇਜਿੰਗ ਅਤੇ ਲੈਬ ਟੈਸਟਿੰਗ ਹੋਈ ਹੈ। ਬਾਰਬਾਬੇਲਾ ਨੇ ਇਹ ਵੀ ਕਿਹਾ ਕਿ ਉਹਨਾਂ ਨੇ ਟਰੰਪ ਦੇ ਦਿਲ ਦੀ ਉਮਰ ਦਾ ਮੁਲਾਂਕਣ ਕੀਤਾ, ਜੋ ਕਿ ਉਹਨਾਂ ਦੀ ਅਸਲ ਉਮਰ ਨਾਲੋਂ ਲਗਭਗ ਚੌਦਾਂ ਸਾਲ ਛੋਟੀ ਪਾਈ ਗਈ। ਟਰੰਪ ਉਣਾਸੀ ਸਾਲ ਦੇ ਨੇ। ਰਾਸ਼ਟਰਪਤੀ Donald Trump ਨੇ ਚੀਨ ਉੱਤੇ ਸੌ ਫੀਸਦ ਟੈਰਿਫ ਲਗਾਉਣ ਦਾ ਐਲਾਨ ਕੀਤਾ ਹੈ। ਚੀਨ ਤੋਂ ਅਮਰੀਕਾ ਆਉਣ ਵਾਲੇ ਸਮਾਨ ਤੇ ਪਹਿਲਾਂ ਹੀ ਤੀਹ ਫੀਸਦ ਟੈਰਿਫ ਲੱਗ ਰਿਹਾ ਹੈ। ਅਜਿਹੇ 'ਚ ਚੀਨ ਤੇ ਕੁੱਲ ਇੱਕ ਸੌ ਤੀਹ ਫੀਸਦ ਟੈਰਿਫ ਲੱਗੇਗਾ। ਟਰੰਪ ਨੇ ਸ਼ੁੱਕਰਵਾਰ ਨੂੰ ਕਿਹਾ ਕਿ ਨਵਾਂ ਟੈਰਿਫ ਇੱਕ ਨਵੰਬਰ ਤੋਂ ਲਾਗੂ ਹੋਵੇਗਾ। ਟਰੰਪ ਨੇ ਇੱਕ ਨਵੰਬਰ ਤੋਂ ਸਾਰੇ ਮਹੱਤਵਪੂਰਨ ਸਾਫਟਵੇਅਰ ਤੇ ਨਿਰਯਾਤ ਤੇ ਵੀ ਕੰਟਰੋਲ ਕਰਨ ਦੀ ਗੱਲ ਕਹੀ ਹੈ। ਟਰੰਪ ਨੇ social media platform Truth Social ਤੇ ਲਿਖਿਆ ਕਿ ਇਹ ਦੁਨੀਆ ਦੇ ਲਗਭਗ ਹਰ ਦੇਸ਼ ਲਈ ਮੁਸ਼ਕਲ ਖੜ੍ਹੀ ਕਰੇਗਾ। ਚੀਨ ਨੇ ਨੌਂ ਅਕਤੂਬਰ ਨੂੰ ਦੁਰਲੱਭ ਖਣਿਜ ਤੇ ਨਿਰਯਾਤ ਪਾਬੰਦੀਆਂ ਨੂੰ ਸਖਤ ਕਰ ਦਿੱਤਾ ਸੀ, ਜਿਸ ਦੇ ਜਵਾਬ 'ਚ ਟਰੰਪ ਨੇ ਨਵੇਂ ਟੈਰਿਫ ਲਗਾਏ ਨੇ। ਇਹਨਾਂ ਨਿਯਮਾਂ ਦੇ ਤਹਿਤ ਚੀਨੀ ਖਣਿਜਾਂ ਜਾਂ ਤਕਨਾਲੋਜੀ ਦੀ ਵਰਤੋਂ ਕਰਨ ਵਾਲੀਆਂ ਵਿਦੇਸ਼ੀ ਕੰਪਨੀਆਂ ਨੂੰ ਲਾਇਸੈਂਸ ਪ੍ਰਾਪਤ ਕਰਨ ਦੀ ਲੋੜ ਹੋਵੇਗੀ। ਚੀਨ ਨੇ ਇਹ ਵੀ ਕਿਹਾ ਹੈ ਕਿ ਉਹ ਕਿਸੇ ਵੀ ਵਿਦੇਸ਼ੀ ਫੌਜ ਨਾਲ ਜੁੜੀਆਂ ਕੰਪਨੀਆਂ ਨੂੰ ਅਜਿਹੇ ਲਾਇਸੈਂਸ ਨਹੀਂ ਦੇਵੇਗਾ। ਚੀਨ ਕੋਲ ਦੁਨੀਆ ਦੇ ਸਤਾਰਾਂ ਦੁਰਲੱਭ ਧਰਤੀ ਖਣਿਜ ਨੇ, ਜਿਨ੍ਹਾਂ ਨੂੰ ਉਹ ਦੁਨੀਆ ਨੂੰ ਨਿਰਯਾਤ ਕਰਦਾ ਹੈ। ਇਹਨਾਂ ਦੀ ਵਰਤੋਂ ਇਲੈਕਟ੍ਰੋਨਿਕ ਸਮਾਨ, ਇਲੈਕਟ੍ਰਿਕ ਵਾਹਨਾਂ ਅਤੇ ਰੱਖਿਆ ਖੇਤਰ 'ਚ ਕੀਤੀ ਜਾਂਦੀ ਹੈ। ਚੀਨ ਨੇ ਪਹਿਲਾਂ ਹੀ ਸੱਤ ਦੁਰਲੱਭ ਖਣਿਜਾਂ ਤੇ ਕੰਟਰੋਲ ਕਰ ਰੱਖਿਆ ਸੀ, ਪਰ ਨੌਂ ਅਕਤੂਬਰ ਨੂੰ ਇਸ 'ਚ ਪੰਜ ਹੋਰ ਹੋਲਮੀਅਮ, ਐਰਬੀਅਮ, ਲੂਥੀਅਮ, ਯੂਰੋਪੀਅਮ ਅਤੇ ਯਟਰਬੀਅਮ ਸ਼ਾਮਲ ਕੀਤੇ ਗਏ ਨੇ। ਭਾਰਤ ਦੇ ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੇ ਸ਼ਨੀਵਾਰ ਨੂੰ ਨਵ ਨਿਯੁਕਤ ਅਮਰੀਕੀ ਰਾਜਦੂਤ ਸਰਜੀਓ ਗੋਰ ਨਾਲ ਮੁਲਾਕਾਤ ਕੀਤੀ। ਇਹ ਮੁਲਾਕਾਤ ਅਮਰੀਕਾ ਵੱਲੋਂ ਭਾਰਤੀ ਨਿਰਯਾਤ ਤੇ ਪੰਜਾਹ ਫੀਸਦ ਟੈਰਿਫ ਲਗਾਉਣ ਤੋਂ ਬਾਅਦ ਦੋਵਾਂ ਦੇਸ਼ਾਂ ਵਿਚਕਾਰ ਤਣਾਅਪੂਰਨ ਸਬੰਧਾਂ 'ਚ ਹੋਈ ਹੈ। ਗੌਰ ਪ੍ਰਬੰਧਨ ਅਤੇ ਸਰੋਤਾਂ ਦੇ ਉਪ ਸਕੱਤਰ ਮਾਈਕਲ ਜੇ ਰਿਗਾਸ ਦੇ ਨਾਲ ਨਵੀਂ ਦਿੱਲੀ ਦੇ ਛੇ ਦਿਨਾਂ ਦੌਰੇ ਤੇ ਨੇ।
ਅਮਰੀਕੀ ਕਾਂਗਰਸ ਨੇ ਕੁਝ ਦਿਨ ਪਹਿਲਾਂ ਭਾਰਤ 'ਚ ਰਾਜਦੂਤ ਵਜੋਂ ਉਹਨਾਂ ਦੀ ਨਿਯੁਕਤੀ ਦੀ ਪੁਸ਼ਟੀ ਕੀਤੀ ਸੀ। ਜੈਸ਼ੰਕਰ ਨੇ ਸੋਸ਼ਲ ਮੀਡੀਆ ਤੇ ਕਿਹਾ, ਅੱਜ ਨਵੀਂ ਦਿੱਲੀ 'ਚ ਅਮਰੀਕੀ ਰਾਜਦੂਤ ਨਿਯੁਕਤ ਸਰਜੀਓ ਗੋਰ ਨੂੰ ਮਿਲ ਕੇ ਬਹੁਤ ਖੁਸ਼ੀ ਹੋਈ। ਅਸੀਂ ਭਾਰਤ ਅਮਰੀਕਾ ਸਬੰਧਾਂ ਅਤੇ ਉਹਨਾਂ ਦੇ ਵਿਸ਼ਵ ਵਿਆਪੀ ਮਹੱਤਵ ਤੇ ਚਰਚਾ ਕੀਤੀ। ਉਹਨਾਂ ਅੱਗੇ ਕਿਹਾ, ਉਹਨਾਂ ਨੂੰ ਉਹਨਾਂ ਦੀ ਨਵੀਂ ਜ਼ਿੰਮੇਵਾਰੀ ਲਈ ਸ਼ੁਭ ਕਾਮਨਾਵਾਂ। ਅਮਰੀਕੀ ਰਾਸ਼ਟਰਪਤੀ Donald Trump ਦੇ ਭਾਰਤੀ ਸਮਾਨ ਤੇ ਪੰਜਾਹ ਫੀਸਦ ਟੈਰਿਫ ਲਗਾਉਣ ਦੇ ਫੈਸਲੇ ਤੋਂ ਬਾਅਦ ਨਵੀਂ ਦਿੱਲੀ ਅਤੇ ਵਾਸ਼ਿੰਗਟਨ ਵਿਚਕਾਰ ਸਬੰਧ ਤਣਾਅਪੂਰਨ ਨੇ, ਜਿਸ ਵਿੱਚ ਰੂਸ ਤੋਂ ਕੱਚੇ ਤੇਲ ਦੀ ਖਰੀਦ ਤੇ ਪੱਚੀ ਫੀਸਦ ਟੈਰਿਫ ਵੀ ਸ਼ਾਮਲ ਹੈ। ਭਾਰਤ ਨੇ ਅਮਰੀਕਾ ਦੇ ਇਸ ਕਦਮ ਨੂੰ ਗੈਰ ਵਾਜਬ ਤੇ ਬੇਵਕੂਫੀ ਭਰਿਆ ਦੱਸਿਆ ਹੈ। ਹਾਲਾਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਅਮਰੀਕੀ ਰਾਸ਼ਟਰਪਤੀ ਟਰੰਪ ਵਿਚਕਾਰ ਹਾਲ ਹੀ 'ਚ ਹੋਈ ਫੋਨ ਗੱਲਬਾਤ ਦੇ ਚੱਲ ਰਹੇ ਵਪਾਰ ਸੌਦੇ ਦੀ ਗੱਲਬਾਤ ਦੇ ਸਕਾਰਾਤਮਕ ਨਤੀਜੇ ਦੀ ਉਮੀਦ ਜਤਾਈ ਗਈ ਹੈ। ਅਮਰੀਕਾ 'ਚ ਦਸ ਦਿਨ ਤੱਕ ਚੱਲੇ ਸਰਕਾਰੀ Shutdown ਦਾ ਨਕਾਰਾਤਮਕ ਪ੍ਰਭਾਵ ਹੁਣ ਸਪਸ਼ਟ ਤੌਰ ਤੇ ਸਾਹਮਣੇ ਆ ਰਿਹਾ ਹੈ। Donald Trump ਪ੍ਰਸ਼ਾਸਨ ਨੇ ਸਰਕਾਰੀ ਕਰਮਚਾਰੀਆਂ ਦੀ ਵੱਡੇ ਪੱਧਰ ਤੇ ਛਾਂਟੀ ਦੀਆਂ ਯੋਜਨਾਵਾਂ ਦਾ ਐਲਾਨ ਕੀਤਾ ਹੈ, ਜਿਸ ਕਾਰਨ ਕਈ ਵਿਭਾਗਾਂ ਦੇ ਕਰਮਚਾਰੀਆਂ ਨੂੰ ਨੋਟਿਸ ਮਿਲ ਚੁੱਕੇ ਨੇ। ਵਾਈਟ ਹਾਊਸ ਦੇ ਅਨੁਸਾਰ ਛਾਂਟੀ ਸ਼ੁਰੂ ਹੋ ਗਈ ਹੈ। ਇਹ ਕਦਮ ਟਰੰਪ ਪ੍ਰਸ਼ਾਸਨ ਵੱਲੋਂ ਡੈਮੋਕ੍ਰੈਟਿਕ ਕਾਨੂੰਨ ਸਾਜ਼ਾਂ ਤੇ Shutdown ਖਤਮ ਕਰਨ ਲਈ ਦਬਾਅ ਪਾਉਣ ਦੀ ਇੱਕ ਸਖਤ ਚਾਲ ਵਜੋਂ ਦੇਖਿਆ ਜਾ ਰਿਹਾ ਹੈ। ਪ੍ਰਬੰਧਨ ਅਤੇ ਬਜਟ ਨਿਰਦੇਸ਼ਕ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਦੱਸਿਆ ਕਿ ਛਾਂਟੀ ਸ਼ੁਰੂ ਹੋ ਗਈ ਹੈ। ਅਨੁਮਾਨਾਂ ਅਨੁਸਾਰ ਜੇਕਰ Shutdown ਜਾਰੀ ਰਿਹਾ ਤਾਂ ਚਾਰ ਹਜ਼ਾਰ ਸਰਕਾਰੀ ਕਰਮਚਾਰੀ ਆਪਣੀਆਂ ਨੌਕਰੀਆਂ ਗੁਆ ਸਕਦੇ ਨੇ। ਇੱਥੇ ਸਭ ਤੋਂ ਵੱਧ ਨੁਕਸਾਨ ਦੀ ਸੰਭਾਵਨਾ ਹੈ, ਜਿੱਥੇ ਚੌਦਾਂ ਸੌ ਲੋਕ ਆਪਣੀਆਂ ਨੌਕਰੀਆਂ ਗੁਆ ਸਕਦੇ ਨੇ। ਸਿੱਖਿਆ ਤੇ ਸ਼ਹਿਰੀ ਵਿਕਾਸ ਮੰਤਰਾਲਿਆਂ 'ਚ ਵੀ ਚਾਰ ਸੌ ਨੌਕਰੀਆਂ ਖਤਮ ਹੋ ਸਕਦੀਆਂ ਨੇ ਤੇ ਹੋਰ ਵਿਭਾਗਾਂ 'ਚ ਸੈਂਕੜੇ ਕਰਮਚਾਰੀਆਂ ਦੀ ਛਾਂਟੀ ਕੀਤੀ ਜਾ ਸਕਦੀ ਹੈ। ਆਮ ਤੌਰ ਤੇ ਸਰਕਾਰੀ ਕਰਮਚਾਰੀਆਂ ਨੂੰ ਸਥਾਈ ਤੌਰ ਤੇ ਨਹੀਂ ਕੱਢਿਆ ਜਾਂਦਾ, ਸਗੋਂ ਉਹਨਾਂ ਨੂੰ ਛੁੱਟੀ ਤੇ ਭੇਜਿਆ ਜਾਂਦਾ ਹੈ, ਜਿੱਥੋਂ ਉਹ Shutdown ਖਤਮ ਹੋਣ ਤੋਂ ਬਾਅਦ ਵਾਪਸ ਆ ਸਕਦੇ ਨੇ। ਹਾਲਾਂਕਿ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਵਾਰ ਪਝੱਤਰ ਹਜ਼ਾਰ ਕਰਮਚਾਰੀਆਂ ਨੂੰ ਅਜਿਹੀ ਛੁੱਟੀ ਤੇ ਭੇਜਿਆ ਜਾ ਸਕਦਾ ਹੈ। ਡੈਮੋਕ੍ਰੈਟਿਕ ਕਾਨੂੰਨ ਸਾਜ਼ ਇਸ ਕਦਮ ਨੂੰ ਬੇਇਨਸਾਫੀ ਦੱਸ ਰਹੇ ਨੇ, ਜਦਕਿ ਉਹ ਅਮਰੀਕੀ ਸਿਹਤ ਸੰਭਾਲ ਲਾਗਤਾਂ ਨੂੰ ਰੋਕਣ ਦੀ ਲੜਾਈ 'ਚ Shutdown ਲਈ ਟਰੰਪ ਨੂੰ ਜ਼ਿੰਮੇਵਾਰ ਠਹਿਰਾ ਰਹੇ ਨੇ। ਕਾਂਗਰਸ 'ਚ ਬਹੁਮਤ ਰੱਖਣ ਵਾਲੇ ਰਿਪਬਲਿਕਨਸ ਦਾ ਮੰਨਣਾ ਹੈ ਕਿ ਉਹਨਾਂ ਕੋਲ ਰਾਜਨੀਤਿਕ ਹੱਥ ਹੈ, ਕਿਉਂਕਿ ਉਹ Shutdown ਨੂੰ ਖਤਮ ਕਰਨ ਲਈ ਸਿਹਤ ਬੀਮਾ ਸਬਸਿਡੀਜ਼ ਲਈ ਤੁਰੰਤ ਫੰਡਿੰਗ ਦੀਆਂ ਡੈਮੋਕ੍ਰੈਟਿਕ ਮੰਗਾਂ ਨੂੰ ਰੋਕ ਰਹੇ ਨੇ। ਸ਼ੁੱਕਰਵਾਰ ਸਵੇਰੇ ਅਮਰੀਕਾ ਦੇ ਟੈਨੇਸੀ 'ਚ ਇੱਕ ਸ਼ਕਤੀਸ਼ਾਲੀ ਧਮਾਕਾ ਹੋਇਆ। ਪੇਂਡੂ ਫੌਜੀ ਵਿਸਫੋਟਕ ਨਿਰਮਾਣ ਪਲਾਂਟ 'ਚ ਹੋਏ ਧਮਾਕੇ 'ਚ ਕਈ ਲੋਕਾਂ ਦੇ ਮਾਰੇ ਜਾਣ ਦੀ ਖਬਰ ਹੈ ਤੇ ਕਈ ਹੋਰ ਲਾਪਤਾ ਨੇ। ਅਧਿਕਾਰੀਆਂ ਅਤੇ ਨਿਵਾਸੀਆਂ ਨੇ ਇੱਕ ਸ਼ਕਤੀਸ਼ਾਲੀ ਧਮਾਕੇ ਦੀ ਰਿਪੋਰਟ ਦਿੱਤੀ, ਜਿਸ ਨੇ ਮੀਲ ਦੂਰ ਘਰਾਂ ਨੂੰ ਹਿਲਾ ਕੇ ਰੱਖ ਦਿੱਤਾ ਤੇ ਐਮਰਜੈਂਸੀ ਪ੍ਰਤੀਕਿਰਿਆ ਟੀਮਾਂ ਨੂੰ ਘਟਨਾ ਸਥਾਨ ਤੇ ਜਾਣ ਲਈ ਮਜਬੂਰ ਕੀਤਾ। ਹਿਕਮੈਨ ਕਾਉਂਟੀ ਸ਼ੈਰਿਫ ਦੇ ਦਫ਼ਤਰ ਨੇ ਦੱਸਿਆ ਕਿ ਇਹ ਧਮਾਕਾ ਨੈਸ਼ਵਿਲੇ ਤੋਂ ਲਗਭਗ ਸਤਾਨਵੇਂ ਕਿਲੋਮੀਟਰ ਦੱਖਣ ਪੱਛਮ 'ਚ ਬਕਸਨੌਟ ਸ਼ਹਿਰ ਦੇ ਨੇੜੇ ਐਕਿਊਰੇਟ ਐਨਰਜੈਟਿਕ ਸਿਸਟਮਜ਼ ਵਿਖੇ ਹੋਇਆ। ਇੱਕ ਸੋਸ਼ਲ ਮੀਡੀਆ ਪੋਸਟ 'ਚ ਏਜੰਸੀ ਨੇ ਲੋਕਾਂ ਨੂੰ ਇਲਾਕੇ ਤੋਂ ਦੂਰ ਰਹਿਣ ਦੀ ਅਪੀਲ ਕੀਤੀ ਤਾਂ ਜੋ ਬਚਾਅ ਅਤੇ ਰਾਹਤ ਟੀਮਾਂ ਕੰਮ ਕਰ ਸਕਣ। Hickman County Advanced E M T David Stewart ਨੇ ਐਸੋਸੀਏਟਿਡ ਪ੍ਰੈਸ ਨੂੰ ਟੈਲੀਫੋਨ ਰਾਹੀਂ ਦੱਸਿਆ ਕਿ ਐਮਰਜੈਂਸੀ ਪ੍ਰਤੀਕਿਰਿਆ ਟੀਮਾਂ ਅਜੇ ਤੱਕ ਅੰਦਰ ਨਹੀਂ ਜਾ ਸਕੀਆਂ ਕਿਉਂਕਿ ਧਮਾਕੇ ਜਾਰੀ ਨੇ। ਉਨ੍ਹਾਂ ਕਿਹਾ ਕਿ ਉਸ ਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ ਕਿ ਕੋਈ ਜਾਨੀ ਨੁਕਸਾਨ ਹੋਇਆ ਹੈ ਜਾਂ ਨਹੀਂ। ਹਾਲਾਂਕਿ ਕਈ ਸਥਾਨਕ ਮੀਡੀਆ ਰਿਪੋਰਟਸ ਦੇ ਵਿੱਚ ਬਾਅਦ ਚ ਕਿਹਾ ਗਿਆ ਕਿ ਕਈ ਲੋਕ ਮਾਰੇ ਗਏ ਅਤੇ ਹੋਰ ਲਾਪਤਾ ਨੇ। ਐਕਿਊਰੇਟ ਐਨਰਜੈਟਿਕ ਸਿਸਟਮਜ਼ ਨੇ ਸ਼ੁੱਕਰਵਾਰ ਸਵੇਰੇ ਘਟਨਾ ਤੇ ਕੋਈ ਟਿੱਪਣੀ ਨਹੀਂ ਕੀਤੀ। ਹਾਦਸੇ ਦੇ ਕਈ ਵੀਡੀਓ ਸਾਹਮਣੇ ਆਏ ਨੇ, ਜਿਨ੍ਹਾਂ ਵਿੱਚ ਸੜਦੇ ਮਲਬੇ ਅਤੇ ਹਵਾ 'ਚ ਧੂੰਆਂ ਉੱਠਦਾ ਦਿਖਾਈ ਦੇ ਰਿਹਾ ਹੈ। ਨੈਸ਼ਵਿਲੇ 'ਚ W T V F T V ਨੇ ਘਟਨਾ ਸਥਾਨ ਤੇ ਖਿੰਡੇ ਹੋਏ ਮਲਬੇ ਅਤੇ ਪਾਰਕਿੰਗ 'ਚ ਨੁਕਸਾਨੇ ਗਏ ਵਾਹਨਾਂ ਦੀਆਂ ਤਸਵੀਰਾਂ ਪ੍ਰਸਾਰਿਤ ਕੀਤੀਆਂ। ਨਿਊਜ਼ ਸਟੇਸ਼ਨ ਨੇ ਇੱਕ ਵੱਡਾ ਧਮਾਕਾ ਮਹਿਸੂਸ ਕਰਨ ਵਾਲੇ ਨਿਵਾਸੀਆਂ ਦੇ ਕਾਲਾਂ ਪ੍ਰਾਪਤ ਕਰਨ ਦੀ ਰਿਪੋਰਟ ਕੀਤੀ। ਨਿਰਮਾਤਾ ਤੋਂ ਵੀਹ ਮਿੰਟ ਤੋਂ ਵੱਧ ਦੂਰੀ ਤੇ ਲੈਬੋਵਿਲ ਦੇ ਨਿਵਾਸੀਆਂ ਨੇ ਆਪਣੇ ਘਰਾਂ ਨੂੰ ਹਿਲਦੇ ਮਹਿਸੂਸ ਕਰਨ ਦੀ ਰਿਪੋਰਟ ਦਿੱਤੀ ਤੇ ਕੁਝ ਨੇ ਆਪਣੇ ਘਰਾਂ ਦੇ ਕੈਮਰਿਆਂ ਤੇ ਧਮਾਕੇ ਦੀ ਉੱਚੀ ਆਵਾਜ਼ ਨੂੰ ਕੈਦ ਵੀ ਕੀਤਾ। ਟੈਨੇਸੀ ਦੇ ਕਾਂਗਰਸਮੈਨ ਸਕਾਟ ਡਿਸਜਾਰਲੇਸ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਲਿਖਿਆ, ਕਿਰਪਾ ਕਰਕੇ ਹਿਕਮੈਨ ਕਾਉਂਟੀ 'ਚ ਐਕਿਊਰੇਟ ਐਨਰਜੈਟਿਕ ਸਿਸਟਮ ਪਲਾਂਟ ਦੇ ਕਰਮਚਾਰੀਆਂ, ਉਹਨਾਂ ਦੇ ਪਰਿਵਾਰਾਂ ਅਤੇ ਦੋਸਤਾਂ ਲਈ ਪ੍ਰਾਰਥਨਾ ਕਰਨ 'ਚ ਐਮੀ ਅਤੇ ਮੇਰੇ ਨਾਲ ਸ਼ਾਮਲ ਹੋਵੋ। ਕਿਰਪਾ ਕਰਕੇ ਘਟਨਾ ਸਥਾਨ ਤੇ ਮੌਜੂਦ ਸਾਰੇ ਪਹਿਲੇ ਜਵਾਬ ਦੇਣ ਵਾਲਿਆਂ ਲਈ ਵੀ ਪ੍ਰਾਰਥਨਾ ਕਰੋ। ਸ਼ੁੱਕਰਵਾਰ ਨੂੰ ਦੱਖਣੀ ਅਮਰੀਕਾ ਤੇ ਐਂਟਾਰਕਟਿਕਾ ਦੇ ਦੱਖਣੀ ਸਿਰੇ ਦੇ ਵਿਚਕਾਰ ਸਥਿਤ ਡਰੇਕ ਪੈਸੇਜ ਤੇ ਸੱਤ ਪੁਆਇੰਟ ਅੱਠ ਤੀਬਰਤਾ ਦਾ ਇੱਕ ਸ਼ਕਤੀਸ਼ਾਲੀ ਭੂਚਾਲ ਆਇਆ। ਭੂਚਾਲ ਤੋਂ ਬਾਅਦ ਪ੍ਰਸ਼ਾਂਤ ਸੁਨਾਮੀ ਚੇਤਾਵਨੀ ਕੇਂਦਰ ਨੇ ਨੇੜਲੇ ਤਟਵਰਤੀ ਖੇਤਰਾਂ ਲਈ ਸੁਨਾਮੀ ਦੀ ਚੇਤਾਵਨੀ ਜਾਰੀ ਕੀਤੀ ਤੇ ਸਥਾਨਕ ਨਿਵਾਸੀਆਂ ਤੇ ਜਹਾਜ਼ਾਂ ਨੂੰ ਚੌਕਸ ਰਹਿਣ ਤੇ ਸੁਰੱਖਿਆ ਨਿਰਦੇਸ਼ਾਂ ਦੀ ਪਾਲਣਾ ਕਰਨ ਦੀ ਅਪੀਲ ਕੀਤੀ। ਸੰਯੁਕਤ ਰਾਜ ਭੂ ਵਿਗਿਆਨਕ ਸਰਵੇਖਣ ਯਾਨੀ ਕਿ ਯੂ ਐਸ ਜੀ ਐਸ ਨੇ ਰਿਪੋਰਟ ਦਿੱਤੀ ਕਿ ਭੂਚਾਲ ਇੱਕ ਸੌ ਦਸ ਕਿਲੋਮੀਟਰ ਦੀ ਘੱਟ ਡੂੰਘਾਈ ਤੇ ਆਇਆ, ਜਿਸ ਨਾਲ ਨੇੜਲੇ ਤੱਟਾਂ ਤੇ ਸੰਭਾਵੀ ਪ੍ਰਭਾਵ ਵਧਿਆ। ਅਧਿਕਾਰੀਆਂ ਨੇ ਦੱਖਣੀ ਚਿੱਲੀ ਅਤੇ ਐਂਟਾਰਕਟਿਕਾ ਤੱਟਾਂ ਦੇ ਨਾਲ ਜਹਾਜ਼ਾਂ ਤੇ ਭਾਈਚਾਰਿਆਂ ਨੂੰ ਸਾਵਧਾਨੀ ਦੇ ਉਪਾਅ ਕਰਨ ਦੀ ਸਲਾਹ ਦਿੱਤੀ ਹੈ। ਇਹ ਭੂਚਾਲ ਉਸੇ ਦਿਨ ਆਇਆ ਜਦੋਂ ਫਿਲੀਪੀਨਜ਼ ਦੇ ਤੱਟ ਤੇ ਛੇ ਦਸ਼ਮਲਵ ਸੱਤ ਤੀਬਰਤਾ ਦਾ ਇੱਕ ਹੋਰ ਭੂਚਾਲ ਮਹਿਸੂਸ ਕੀਤਾ ਗਿਆ, ਜਿਸ ਨਾਲ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਭੇਜਿਆ ਗਿਆ ਤੇ ਸੁਨਾਮੀ ਦੀ ਚੇਤਾਵਨੀ ਦਿੱਤੀ ਗਈ। ਮਾਹਿਰਾਂ ਨੇ ਕਿਹਾ ਕਿ ਡਰੇਕ ਪੈਸੇਜ 'ਚ ਭੂਚਾਲ ਦੁਨੀਆ ਦੇ ਵੱਖ-ਵੱਖ ਹਿੱਸਿਆਂ ਨੂੰ ਪ੍ਰਭਾਵਿਤ ਕਰਨ ਵਾਲੀਆਂ ਹਾਲੀਆ ਭੂਚਾਲ ਦੀਆਂ ਘਟਨਾਵਾਂ ਦੀ ਇੱਕ ਲੜੀ ਦਾ ਹਿੱਸਾ ਹੈ। ਡਰੇਕ ਪੈਸੇਜ 'ਚ ਛੇ ਸੌ ਮੀਲ ਚੌੜਾ ਜਲ ਮਾਰਗ ਹੈ ਜੋ ਐਟਲਾਂਟਿਕ ਅਤੇ ਪ੍ਰਸ਼ਾਂਤ ਮਹਾਸਾਗਰਾਂ ਨੂੰ ਜੋੜਦਾ ਹੈ। ਇਹ ਦੱਖਣੀ ਅਮਰੀਕਾ 'ਚ ਕੇਪ ਹਾਰਨ ਅਤੇ ਐਂਟਾਰਕਟਿਕਾ 'ਚ ਦੱਖਣੀ ਸ਼ੈਟਲੈਂਡ ਟਾਪੂਆਂ ਦੇ ਵਿਚਕਾਰ ਸਥਿਤ ਹੈ। ਆਪਣੇ ਖਤਰਨਾਕ ਪਾਣੀਆਂ ਲਈ ਜਾਣਿਆ ਜਾਂਦਾ ਇਹ ਜਲ ਮਾਰਗ ਸ਼ਕਤੀਸ਼ਾਲੀ ਹਵਾਵਾਂ, ਤੇਜ਼ ਧਾਰਾਵਾਂ ਤੇ ਉੱਚੀਆਂ ਲਹਿਰਾਂ ਲਈ ਬਦਨਾਮ ਹੈ, ਜੋ ਅੰਟਾਰਕਟਿਕਾ ਸਰਕਮਪੋਲਰ ਕਰੰਟ ਦੇ ਨਿਰਵਿਘਨ ਵਹਾਅ ਦੁਆਰਾ ਵੱਧਦੀਆਂ ਨੇ। ਉੱਤਰੀ ਕੈਰੋਲੀਨਾ ਸਟੇਟ ਯੂਨੀਵਰਸਿਟੀ ਦੇ ਖੋਜਕਰਤਾਵਾਂ ਨੇ ਟ੍ਰੈਫਿਕ ਸਿਗਨਲ ਸਿਸਟਮ 'ਚ ਇੱਕ ਨਵਾਂ ਸਫੇਦ ਰੰਗ ਜੋੜਨ ਦਾ ਪ੍ਰਸਤਾਵ ਰੱਖਿਆ ਹੈ। ਇਹ ਨਵਾਂ ਰੰਗ ਖਾਸ ਤੌਰ ਤੇ ਆਟੋਨੋਮਸ ਵਾਹਨਾਂ ਲਈ ਤਿਆਰ ਕੀਤਾ ਗਿਆ ਹੈ। ਵਰਤਮਾਨ 'ਚ ਟ੍ਰੈਫਿਕ ਲਾਈਟ ਲਾਲ ਸਟਾਪ ਲਈ, ਪੀਲਾ ਸਾਵਧਾਨੀ ਲਈ ਤੇ ਹਰਾ ਅੱਗੇ ਵਧਣ ਲਈ ਵਰਤਦੀਆਂ ਨੇ। ਹਾਲਾਂਕਿ ਇਹ ਚਿੱਟੀ ਰੌਸ਼ਨੀ ਟ੍ਰੈਫਿਕ ਪ੍ਰਵਾਹ ਨੂੰ ਸੁਚਾਰੂ ਬਣਾਉਣ 'ਚ ਮਦਦ ਕਰ ਸਕਦੀ ਹੈ। ਖੋਜ ਦੇ ਅਨੁਸਾਰ ਇਹ ਚਿੱਟੀ ਰੌਸ਼ਨੀ ਸਵੈ ਡਰਾਈਵਿੰਗ ਕਾਰਾਂ ਦੀ ਤਕਨਾਲੋਜੀ ਦੀ ਵਰਤੋਂ ਕਰਕੇ ਟ੍ਰੈਫਿਕ ਭੀੜ ਨੂੰ ਘਟਾਉਣ 'ਚ ਮਦਦ ਕਰ ਸਕਦੀ ਹੈ। ਇਹ ਵਿਚਾਰ ਸਭ ਤੋਂ ਪਹਿਲਾਂ ਦੋ ਹਜ਼ਾਰ ਚੌਵੀ 'ਚ ਸਿਵਲ, ਨਿਰਮਾਣ ਤੇ ਵਾਤਾਵਰਣ ਇੰਜੀਨੀਅਰਿੰਗ ਦੇ ਐਸੋਸੀਏਟ ਪ੍ਰੋਫੈਸਰ ਪ੍ਰੋਫੈਸਰ ਅਲੀ ਹਜਬਾਬੀ ਦੁਆਰਾ ਪ੍ਰਸਤਾਵਿਤ ਕੀਤਾ ਗਿਆ ਸੀ। ਉਸਨੇ ਸਮਝਾਇਆ ਕਿ ਸਾਡੀ ਪਿਛਲੀ ਖੋਜ 'ਚ ਅਸੀਂ ਚਿੱਟੇ ਪੜਾਅ ਦੀ ਧਾਰਨਾ ਪੇਸ਼ ਕੀਤੀ, ਜੋ ਸਵੈ ਡਰਾਈਵਿੰਗ ਕਾਰਾਂ ਵਿਚਕਾਰ ਤਾਲਮੇਲ ਵਧਾ ਕੇ ਚੌਰਾਹਿਆਂ ਤੇ ਟ੍ਰੈਫਿਕ ਨੂੰ ਤੇਜ਼ੀ ਨਾਲ ਸਾਫ਼ ਕਰਨ 'ਚ ਮਦਦ ਕਰਦੀ ਹੈ। ਹੁਣ ਅਸੀਂ ਪੈਦਲ ਚੱਲਣ ਵਾਲਿਆਂ ਨੂੰ ਸ਼ਾਮਲ ਕੀਤਾ ਤੇ ਨਤੀਜੇ ਬਹੁਤ ਸਕਾਰਾਤਮਕ ਰਹੇ। ਇਹ ਚਿੱਟੀ ਰੌਸ਼ਨੀ ਆਟੋਨੋਮਸ ਵਾਹਨਾਂ ਨਾਲ ਵਾਇਰਲੈਸ ਤੌਰ ਤੇ ਸੰਚਾਰ ਕਰੇਗੀ। ਜਦੋਂ ਕੁਝ ਗਿਣਤੀ 'ਚ ਸਵੈ ਡਰਾਈਵਿੰਗ ਕਾਰਾਂ ਇੱਕ ਚੌਰਾਹੇ ਤੇ ਪਹੁੰਚਦੀਆਂ ਨੇ ਤਾਂ ਰੌਸ਼ਨੀ ਕਿਰਿਆਸ਼ੀਲ ਹੋ ਜਾਵੇਗੀ। ਇਸ ਲਈ ਨਵੇਂ ਨੇੜਲੇ ਮਨੁੱਖੀ ਡਰਾਈਵਰਾਂ ਨੂੰ ਆਪਣੇ ਅੱਗੇ ਵਾਲੇ ਵਾਹਨ ਦਾ ਪਿੱਛਾ ਕਰਨਾ ਪਵੇਗਾ, ਕਿਉਂਕਿ ਉਸ ਸਮੇਂ ਸਵੈ ਚਾਲਿਤ ਕਾਰਾਂ ਆਪਣੇ ਆਪ ਟ੍ਰੈਫਿਕ ਦਾ ਪ੍ਰਬੰਧਨ ਕਰਨਗੀਆਂ। ਪ੍ਰੋਫੈਸਰ ਹਜਬਾਬਾਈ ਨੇ ਸਮਝਾਇਆ, ਸੜਕਾਂ ਤੇ ਜਿੰਨੇ ਜ਼ਿਆਦਾ ਆਟੋਨੋਮਸ ਵਾਹਨ ਹੋਣਗੇ, ਆਵਾਜਾਈ ਦਾ ਪ੍ਰਵਾਹ ਉਨਾ ਹੀ ਬਿਹਤਰ ਤੇ ਸੁਰੱਖਿਅਤ ਹੋਵੇਗਾ। ਇਸ ਨਾਲ ਯਾਤਰਾ ਦਾ ਸਮਾਂ ਘਟ ਜਾਵੇਗਾ, ਬਾਲਣ ਕੁਸ਼ਲਤਾ ਵਧੇਗੀ ਤੇ ਸੜਕ ਸੁਰੱਖਿਆ 'ਚ ਸੁਧਾਰ ਹੋਵੇਗਾ। ਖੋਜ ਨੇ ਇਹ ਵੀ ਦਿਖਾਇਆ ਕਿ ਚਿੱਟੀ ਰੋਸ਼ਨੀ ਪ੍ਰਣਾਲੀ ਨੇ ਪੈਦਲ ਯਾਤਰੀਆਂ ਦੀ ਮੌਜੂਦਗੀ ਦੇ ਬਾਵਜੂਦ ਆਵਾਜਾਈ ਦੇ ਪ੍ਰਵਾਹ 'ਚ ਸੁਧਾਰ ਕੀਤਾ। ਜੇਕਰ ਭਵਿੱਖ 'ਚ ਜ਼ਿਆਦਾਤਰ ਵਾਹਨ ਖੁਦ ਮੁਖਤਿਆਰ ਬਣ ਜਾਂਦੇ ਨੇ ਤਾਂ ਚੌਰਾਹਿਆਂ ਤੇ ਉਡੀਕ ਸਮੇਂ ਨੂੰ ਪੱਚੀ ਫੀਸਦ ਤੋਂ ਵੱਧ ਘਟਾਇਆ ਜਾ ਸਕਦਾ ਹੈ। ਭਾਵੇਂ ਸਾਰੇ ਵਾਹਨ ਸਵੈ ਚਾਲਿਤ ਨਹੀਂ ਹਨ, ਇਸ ਪ੍ਰਣਾਲੀ ਤੋਂ ਯਾਤਰਾ ਦੇ ਸਮੇਂ ਅਤੇ ਆਵਾਜਾਈ ਭੀੜ ਦੋਵਾਂ ਨੂੰ ਘਟਾਉਣ ਦੀ ਉਮੀਦ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ jasvir ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV punjab.